ਮਹਾਰਾਜ ਬਾਪੂ ਬੁੱਧ ਪ੍ਰਕਾਸ਼ ਜੀ, ਬਾਪੂ ਦਰਸ਼ਨ ਦਾਸ ਜੀ ਡਮਰੂ ਵਾਲੇ ਸੱਚੇ ਪਾਤਸ਼ਾਹ ਮਹਾਰਾਜ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਕਿਰਪਾ ਕਰਕੇ ਧਿਆਨ ਦਿਓ। ਸ਼੍ਰੀਮਾਨ 108 ਸੰਤ ਬਾਬਾ
ਸ਼੍ਰੀਮਾਨ 108 ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਟਿੱਲੇ ਵਾਲੇ ਲੰਗਰ ਸੇਵਾ ਕਮੇਟੀ ਏਮਜ਼ ਹਸਪਤਾਲ ਵਿੱਚ ਕਿ ਜੋ ਕਿ ਸੋਮਵਾਰ, ਬੁੱਧਵਾਰ, ਸ਼ੁੱਕਰਵਾਰ, ਸ਼ਨੀਵਾਰ ਨੂੰ ਏਮਜ਼ ਹਸਪਤਾਲ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਚੱਲ ਰਹੀ ਹੈ। ਬੋਹੜ ਦੇ ਥੱਲੇ ਏਮਜ਼ ਹਸਪਤਾਲ ਦੇ ਵਿੱਚ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਲੰਗਰ ਸੇਵਾ ਦੇ ਵਿੱਚ ਹਿੱਸਾ ਪਾਓ, ਜਿਵੇਂ ਕਣਕ, ਆਟਾ, ਦਾਲਾਂ, ਨੂਣ, ਮਿਰਚ, ਮਸਾਲਾ, ਦੁੱਧ ਆਦਿ, ਲੱਕੜਾਂ, ਮਾਇਆ ਦੀ ਸੇਵਾ ਜ਼ਰੂਰ ਕਰੋ। ਵਾਹਿਗੁਰੂ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲ ਰਿਹਾ ਹੈ। ਇਸ ਜਗ੍ਹਾ ਤੇ ਸੋਮਵਾਰ ਨੂੰ ਵੀ ਲੰਗਰ ਚੱਲਦਾ, ਸੋਮਵਾਰ, ਬੁੱਧਵਾਰ, ਸ਼ੁੱਕਰਵਾਰ, ਸ਼ਨੀਵਾਰ। ਤੇ ਵਾਹਿਗੁਰੂ, ਵੱਧ ਤੋਂ ਵੱਧ ਸੰਗਤਾਂ ਇਸ ਲੰਗਰ ਸੇਵਾ ਨਾਲ ਜੁੜਨ ਤੇ ਜੁੜ ਕੇ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।